ਹਾਂਜੀ, ਸਰਦੀਆਂ ਦੀ ਸੇਲ ਸ਼ੁਰੂ ਹੋ ਗਈ ਆਪਣੀ। ਏਕੇ ਟੈਕਸ ਬ੍ਰਾਂਡ ਦਾ ਸ਼ਾਲ ਸੂਟ ਆਇਆ ਜੀ। ਏਕੇ ਟੈਕਸ ਬ੍ਰਾਂਡ ਦੀ ਧਮਾਕਾ ਆਫਰਾਂ ਲੱਗ ਗਈਆਂ ਜੀ। ਜਲਦੀ ਜਲਦੀ ਮੈਂ ਕਹਿੰਦਾ ਜੀ ਆਪਦੇ ਆਰਡਰ ਬੁੱਕ ਕਰਾ ਲਓ। ਸ਼ਾਲ ਸੂਟ ਆਇਆ ਪਿਓਰ ਪਸ਼ਮੀਨੇ ਦੇ ਵਿੱਚ, ਡਿਜ਼ਾਈਨ ਚੈੱਕ ਕਰ ਲਓ ਜੀ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਆ। ਫਰੰਟ ਬੈਕ ਬਾਜੂ ਪ੍ਰਿੰਟ ਆਊਗੀ, ਫਰੰਟ ਬੈਕ ਬਾਜੂ ਪ੍ਰਿੰਟ ਹੈ ਜੀ। ਸਲਵਾਰ ਆਊਗੀ ਤਿੰਨ ਮੀਟਰ ਪਸ਼ਮੀਨੇ ਦੀ, ਨਾਲ ਦੇਖੋ ਸ਼ਾਲ ਵੀ ਹੈ ਜੀ। ਬ੍ਰਾਂਡ ਦੇ ਰਹੇ ਜੀ ਆਪਾਂ ਆਫਰ ਦੇ ਵਿੱਚ ਏਕੇ ਟੈਕਸ ਦਾ। ਅੱਠ ਸੌ ਪੰਜਾਹ ਤੇ ਨੌ ਸੌ ਪੰਜਾਹ ਦਾ ਰੇਟ ਹੈ ਜੀ ਇਹਦਾ, ਆਪਾਂ ਆਫਰ ਦੇ ਵਿੱਚ ਲਾਇਆ, ਨਾਲ ਸ਼ਾਲ ਵੀ ਹੈ। ਤੁਹਾਨੂੰ ਮਿਲੂਗਾ ਸਾਢੇ ਪੰਜ ਸੌ ਰੁਪਏ ਦਾ ਸੂਟ ਜੀ। ਜਲਦੀ ਜਲਦੀ ਆਪਣੇ ਆਰਡਰ ਜਿਹੜੇ ਬੁੱਕ ਕਰਾ ਲਓ, ਚਾਹੇ ਵਿਜ਼ਿਟ ਕਰਕੇ ਲੈ ਲਓ ਜੀ। ਲਓ ਜੀ, ਪੰਜ ਸੌ ਪੰਜਾਹ ਰੁਪਏ ਦਾ ਕਰਤਾ ਆਫਰ ਦੇ ਵਿੱਚ, ਪੰਜ ਸੌ ਪੰਜਾਹ ਰੁਪਏ ਦਾ ਸ਼ਾਲ ਸੂਟ ਹੈ ਜੀ। ਡਿਜੀਟਲ ਪ੍ਰਿੰਟ ਹੈ, ਰੰਗ ਬਹੁਤ ਸੋਹਣੇ ਆਏ ਨੇ। ਆਹ ਸਲਵਾਰ ਆਊਗੀ ਪਸ਼ਮੀਨੇ ਦੀ ਇਹਦੀ ਨਾਲੇ ਜੀ, ਨਾਲੇ ਆਊਗਾ ਸ਼ਾਲ ਇਹਦੇ ਢਾਈ ਮੀਟਰ ਦਾ। ਬਹੁਤ ਸੋਹਣੇ ਰੰਗ ਨੇ ਜੀ, ਚਾਰ ਚਾਰ ਰੰਗ ਨੇ ਆਪਣੇ ਕੋਲ। ਪੰਜ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਆਊਗਾ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ। ਜਲਦੀ ਤੋਂ ਜਲਦੀ ਆਰਡਰ ਆਪਣੇ ਬੁੱਕ ਕਰਾ ਲਓ ਜੀ। ਆਨਲਾਈਨ ਪੇਮੈਂਟ ਦੇ ਵਿੱਚ ਸ਼ਿਪਿੰਗ ਚਾਰਜ ਪੰਜਾਹ ਰੁਪਏ ਨੇ ਜੀ, ਸੀਓਡੀ ਦੇ ਵਿੱਚ ਸੌ ਰੁਪਏ ਜੀ। ਜਲਦੀ ਜਲਦੀ ਆਪਣੇ ਆਰਡਰ ਨੇ ਜਿਹੜੇ ਬੁੱਕ ਕਰਵਾਈ ਚੱਲੋ। ਆਹ ਦੇਖੋ ਰੰਗ ਕਿੰਨੇ ਸੋਹਣੇ ਆਏ ਨੇ। ਪੰਜ ਸੌ ਪੰਜਾਹ ਰੁਪਏ ਦਾ ਚਾਰ ਰੰਗ ਨੇ। ਸ਼ਾਲ ਆਊਗਾ ਪ੍ਰੋਪਰ ਢਾਈ ਮੀਟਰ ਦਾ ਜੀ। ਸ਼ਾਲ ਮੈਂ ਤੁਹਾਨੂੰ ਖੋਲ ਕੇ ਦਿਖਾਤਾ ਇੱਕ। ਪੰਜ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ ਏਕੇ ਟੈਕਸ ਬ੍ਰਾਂਡ ਦਾ। ਨਵੀਂ ਕੁਆਲਿਟੀ ਲਾਂਚ ਹੋਈ ਹੈ ਜੀ, ਆਫਰ ਦੇ ਵਿੱਚ ਲਾਇਆ ਪੰਜ ਸੌ ਪੰਜਾਹ ਏਕੇ ਟੈਕਸ ਬ੍ਰਾਂਡ ਦੇ ਰੰਗ ਚਾਰ। ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਾ ਲਓ। ਸਲਵਾਰ ਵੀ ਪਸ਼ਮੀਨੇ ਦੀ ਹੈ। ਆਹ ਲਓ ਜੀ, ਮੋਟਾ ਸੂਟ ਸਰਦੀ ਵਾਲਾ ਪਸ਼ਮੀਨੇ ਦਾ, ਨਾਲ ਸ਼ਾਲ ਹੈ ਜੀ, ਚਾਰ ਰੰਗ ਨੇ। ਪੰਜ ਸੌ ਪੰਜਾਹ ਰੁਪਏ ਦਾ ਆਫਰ ਲਾਤੀ, ਪੰਜ ਸੌ ਪੰਜਾਹ, ਰੰਗ ਚਾਰ ਨੇ ਜੀ, ਚਾਰ ਰੰਗ ਹੋਣਗੇ।